LIV 52 ਨਾਮਕ ਦਵਾਈ ਦੀ ਨਕਲੀ ਦਵਾਈ ਬਣਾ ਕੇ ਵੇਚਣ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਹੋਇਆ, ਜੋ ਹਰਿਆਣੇ ਦੇ ਵਿੱਚ ਦਵਾਈ ਬਣਾਉਂਦੇ ਤੇ ਮੇਰਠ ਦੇ ਵਿੱਚ ਰੈਪਰ ਤੇ ਡੱਬੇ ਬਣਾਉਂਦੇ ਤੇ ਉਸ ਤੋਂ ਬਾਅਦ ਉਸ ਨੂੰ ਮਾਰਕੀਟ ਦੇ ਵਿੱਚ ਉਤਾਰ ਦਿੰਦੇ। ਜੇਕਰ ਇੱਕ ਰਿਪੋਰਟ ਦੀ ਮੰਨੀਏ ਤਾਂ ਹੁਣ ਤੱਕ ਤਕਰੀਬਨ 50,000 ਗੋਲੀਆਂ ਉਹਨਾਂ ਦੇ ਵੱਲੋਂ ਮਾਰਕੀਟ ਦੇ ਵਿੱਚ ਵੇਚ ਦਿੱਤੀਆਂ ਗਈਆਂ ਤੇ ਬਾਜ਼ਾਰ ਦੇ ਨਾਲੋਂ 20% ਘੱਟ ਭਾਅ ਦੇ ਉੱਪਰ ਇਹ ਦਵਾਈਆਂ ਉਹਨਾਂ ਦੇ ਵੱਲੋਂ ਮੈਡੀਕਲ ਸਟੋਰਾਂ ਦੇ ਉੱਪਰ ਦਿੱਤੀਆਂ ਜਾਂਦੀਆਂ। ਇਸ ਚੀਜ਼ ਦੀ ਸ਼ਿਕਾਇਤ ਹਿਮਾਲਿਆ ਕੰਪਨੀ ਦੇ ਕਰਮਚਾਰੀਆਂ ਦੇ ਵੱਲੋਂ ਕੀਤੀ, ਕਿਉਂਕਿ ਹਿਮਾਲਿਆ LIV 52 ਨਾਮਕ ਦਵਾਈ ਜਿਹੜੀ ਹੈ ਉਹ ਬਣਾਉਂਦੀ ਹੈ। ਜਦ ਉਸ ਨੂੰ ਪਤਾ ਲੱਗਿਆ ਕਿ ਬਾਜ਼ਾਰ ਦੇ ਵਿੱਚ ਐਸੀ ਨਕਲੀ ਦਵਾਈ ਜਿਹੜੀ ਆ LIV 52 DS ਨਾਮ ਦੇ ਉੱਪਰ ਵਿਕ ਰਹੀ ਆ, ਤਾਂ ਉਹਨਾਂ ਦੇ ਵੱਲੋਂ ਇੱਕ ਸ਼ਿਕਾਇਤ ਕੀਤੀ ਗਈ। ਸ਼ਿਕਾਇਤ ਦੇ ਉੱਪਰ ਜਦ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਤਾਂ ਜਾਂਚ ਦੇ ਵਿੱਚ ਇਹ ਪਾਇਆ ਗਿਆ ਕਿ ਇੱਕ ਗਿਰੋਹ ਐਸਾ ਆ ਜਿਸ ਦੇ ਵੱਲੋਂ ਇਹ ਨਕਲੀ ਦਵਾਈਆਂ ਜਿਹੜੀਆਂ ਨੇ ਉਹ ਬਣਾਈਆਂ ਜਾਂਦੀਆਂ ਨੇ, ਉਸ ਤੋਂ ਬਾਅਦ ਉਸ ਨੂੰ ਮਾਰਕੀਟ ਦੇ ਵਿੱਚ ਜਿਹੜਾ ਆ ਉਤਾਰਿਆ ਜਾਂਦਾ ਹੈ। ਜੇਕਰ ਇੱਕ ਰਿਪੋਰਟ ਦੀ ਮੰਨੀਏ ਤਾਂ ਇੱਕ ਰਿਪੋਰਟ ਇਹ ਵੀ ਕਹਿੰਦੀ ਆ ਕਿ ਉਹ ਹਾਲੇ ਸਿਰਫ ਦਵਾਈਆਂ ਬਣਾ ਰਹੇ ਸਨ, ਪਰ ਮਾਰਕੀਟ ਦੇ ਵਿੱਚ ਉਤਾਰਨ ਵਾਲੇ ਸਨ, ਉਸ ਤੋਂ ਪਹਿਲਾਂ ਹੀ ਉਹ ਫੜੇ ਗਏ ਨੇ। ਪਰ ਜੇਕਰ ਇੱਕ ਹੋਰ ਰਿਪੋਰਟ ਦੀ ਮੰਨੀਏ ਤਾਂ ਉਸ ਦੇ ਵੱਲੋਂ ਕਿ ਤਕਰੀਬਨ 50,000 ਗੋਲੀਆਂ ਹੁਣ ਤੱਕ ਜਿਹੜੀਆਂ ਨੇ ਉਹ ਬਾਜ਼ਾਰ ਦੇ ਵਿੱਚ ਵੱਖੋ ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਨੇ ਉਹ ਵੇਚੀਆਂ ਜਾ ਚੁੱਕੀਆਂ। ਇਹ ਵੀ ਦੱਸਦੇ ਚੱਲੀਏ ਕਿ ਇਹ ਸ਼ਿਕਾਇਤ ਦਰਜ ਮੁਰਾਦਨਗਰ ਥਾਣੇ ਦੇ ਵਿੱਚ ਹੋਈ ਆ। ਜਿਹੜੇ ਫੜੇ ਗਏ ਨੇ, ਜੋ ਗਿਰੋਹ ਫੜਿਆ ਗਿਆ, ਉਹ ਕੌਣ-ਕੌਣ ਆ, ਪਹਿਲਾਂ ਉਹਨਾਂ ਦੇ ਬਾਰੇ ਜ਼ਰੂਰ ਸੁਣਿਓ। ਦਿੱਲੀ ਦੇ ਉੱਤਮ ਨਗਰ ਦਾ ਰਹਿਣ ਵਾਲਾ ਅਨੂਪ ਗਰਗ, ਨੰਦਗ੍ਰਾਮ ਦਾ ਰਹਿਣ ਵਾਲਾ ਤੁਸ਼ਾਰ ਠਾਕੁਰ, ਨੰਦਗ੍ਰਾਮ ਦਾ ਰਹਿਣ ਵਾਲਾ ਆਕਾਸ਼ ਠਾਕੁਰ ਤੇ ਨਿਵਾੜੀ ਦਾ ਰਹਿਣ ਵਾਲਾ ਨਿਤਿਨ ਤਿਆਗੀ ਹੈ। ਤੇ ਇੱਥੇ ਇਹ ਵੀ ਦੱਸਦੇ ਚੱਲੀਏ ਕਿ 6 ਹੋਰ ਲੋਕਾਂ ਦੀ ਭਾਲ ਜਿਹੜੀ ਆ ਉਹ ਜਾਰੀ ਹੈ। ਇਹ ਧੰਦਾ ਕਰਦੇ ਕੁਝ ਇਸ ਤਰ੍ਹਾਂ ਦੇ ਨਾਲ ਸਨ ਕਿ ਜਿੰਨਾ ਵੀ ਗਰੋਹ ਆ, ਹਰ ਇੱਕ ਦੀ ਵੱਖੋ-ਵੱਖ ਡਿਊਟੀ ਸੀ, ਹਰ ਇੱਕ ਦੀਆਂ ਵੱਖੋ-ਵੱਖ ਜਿਹੜੀਆਂ ਡਿਊਟੀ ਆ ਉਹ ਵੰਡੀ ਹੋਈ ਸੀ। ਕਿਸੇ ਦੇ ਵੱਲੋਂ ਦਵਾਈਆਂ ਬਣਾਉਣ ਦੀ ਡਿਊਟੀ, ਕਿਸੇ ਦੀ ਗੋਲੀਆਂ ਬਣਾਉਣ ਦੀ ਡਿਊਟੀ ਸੀ, ਤਾਂ ਕਿਸੇ ਦੀ ਡਿਊਟੀ ਰੈਪਰ ਦੇ ਉੱਪਰ ਸੀ, ਕਿਸੇ ਦੀ ਡਿਊਟੀ ਜਿਹੜੀ ਹੈਗੀ ਆ ਉਹ ਡੱਬੀ ਦੇ ਉੱਪਰ, ਤੇ ਕਿਸੇ ਦੀ ਡਿਊਟੀ ਜਿਹੜੀ ਡੱਬੀ ਦੇ ਲੱਗਣ ਵਾਲੇ ਢੱਕਣਾਂ ਦੇ ਉੱਪਰ ਸੀ। ਤੇ ਜੇਕਰ ਪਤਾ ਇਹ ਵੀ ਲੱਗਿਆ ਜਾਂਚ ਦੇ ਵਿੱਚ ਕਿ ਜਿਸ ਤਰ੍ਹਾਂ ਦੀ ਦਵਾਈ ਇਹਨਾਂ ਦੇ ਵੱਲੋਂ ਬਣਾਈ ਜਾਂਦੀ, ਜੈਸੀ ਦਿੱਖ ਇਹਨਾਂ ਦੇ ਵੱਲੋਂ ਦਿੱਤੀ ਜਾਂਦੀ, ਵੈਸੀ ਹੀ ਹੂਬਹੂ ਦਿੱਖ ਜਿਹੜੀ ਅਸਲੀਅਤ ਦੇ ਵਿੱਚ ਦਵਾਈ ਹਿਮਾਲਿਆ ਦੇ ਵੱਲੋਂ ਬਣਾਈ ਜਾਂਦੀ ਹੈ ਉਸ ਦੀ ਹੁੰਦੀ ਸੀ। ਭਾਵ ਆਮ ਦੇਖਣ ਵਾਲੇ ਨੂੰ ਇਸ ਚੀਜ਼ ਦੀ ਭਿਣਕ ਤੱਕ ਨਾ ਲੱਗਦੀ ਕਿ ਉਹ ਅਸਲੀ ਦਵਾਈ ਲੈ ਰਿਹਾ ਜਾਂ ਫਿਰ ਨਕਲੀ ਦਵਾਈ ਲੈ ਰਿਹਾ ਹੈ। ਜੇਕਰ ਇੱਕ ਰਿਪੋਰਟ ਦੀ ਮੰਨੀਏ ਤਾਂ ਹੁਣ ਤੱਕ ਤਕਰੀਬਨ 50,000 ਤੋਂ ਵਧੇਰੇ ਗੋਲੀਆਂ ਇਹਨਾਂ ਦੇ ਵੱਲੋਂ ਵੇਚੀਆਂ ਜਾ ਚੁੱਕੀਆਂ ਤੇ ਇਹ ਕੰਮ ਇਹਨਾਂ ਨੇ ਪਿਛਲੇ 4 ਮਹੀਨਿਆਂ ਤੋਂ ਸ਼ੁਰੂ ਕੀਤਾ ਸੀ। ਤੇ ਪਿਛਲੇ 4 ਮਹੀਨਿਆਂ ਦੇ ਵਿੱਚ ਇਸ ਗਰੋਹ ਦੇ ਵੱਲੋਂ ਹੁਣ ਤੱਕ ਅਲੀਗੜ੍ਹ, ਮਥੁਰਾ, ਬਿਜਨੌਰ, ਆਗਰਾ, ਮੇਰਠ, ਸ਼ਾਮਲੀ ਸਮੇਤ ਕਈ ਅਨੇਕਾਂ ਜ਼ਿਲ੍ਹਿਆਂ ਦੇ ਵਿੱਚ ਇਸ ਚੀਜ਼ ਦੀ ਸਪਲਾਈ ਜਿਹੜੀ ਹੈਗੀ ਆ ਉਹ ਦਿੱਤੀ ਜਾ ਚੁੱਕੀ ਆ। ਹਾਲਾਂਕਿ ਦਵਾਈਆਂ ਦੇ ਸੈਂਪਲ ਜਾਂਚ ਦੇ ਲਈ ਜਿਹੜੇ ਹੈਗੇ ਆ ਉਹ ਭੇਜ ਦਿੱਤੇ ਗਏ ਨੇ ਤੇ ਇਸ ਮਸਲੇ ਦੇ ਵਿੱਚ ਗ੍ਰਿਫਤਾਰੀ ਜਿਹੜੀ ਆ ਹੋਈ ਆ। ਹਾਲਾਂਕਿ 6 ਹੋਰ ਲੋਕਾਂ ਦੀ ਭਾਲ ਇਸ ਮਾਮਲੇ ਦੇ ਵਿੱਚ ਜਿਹੜੀ ਹੈਗੀ ਆ ਉਹ ਜਾਰੀ ਆ। ਜੇਕਰ ਹੁਣ ਤੱਕ ਦੀ ਗੱਲ ਕਰੀਏ ਤੇ ਜੋ ਪੁਲਿਸ ਦੇ ਵੱਲੋਂ ਜਾਂਚ ਕੀਤੀ ਗਈ, ਪੁਲਿਸ ਦੇ ਵੱਲੋਂ ਇਸ ਗਰੋਹ ਨੂੰ ਫੜਿਆ ਗਿਆ, ਤਾਂ ਉਸ ਦੇ ਦੌਰਾਨ ਕੀ ਕੁਝ ਮਿਲਿਆ? ਇੱਕ ਰਿਪੋਰਟ ਦੇ ਅਨੁਸਾਰ 35,000 ਟੈਬਲੇਟ, 5000 ਢੱਕਣ, 485 ਡੱਬੇ ਤੇ 4800 LIV 52 DS tablet ਤੇ ਰੈਪਰ ਜਿਹੜੇ ਨੇ ਉਹ ਹੁਣ ਤੱਕ ਪੁਲਿਸ ਦੇ ਹੱਥ ਲੱਗੇ ਨੇ ਤੇ ਪੁਲਿਸ ਦੇ ਵੱਲੋਂ ਇਸ ਸਭ ਦੀ ਜਾਂਚ ਜਿਹੜੀ ਆ, ਜਾਂਚ ਪੜਤਾਲ ਜਿਹੜੀ ਆ ਕੀਤੀ ਗਈ ਕਿ ਇਸ ਗਰੋਹ ਦੇ ਤਾਰ ਹੋਰ ਕਿੱਥੇ-ਕਿੱਥੇ ਨੇ। ਇਹ ਗੋਲੀਆਂ ਜਿੱਥੋਂ ਬਣਾਈਆਂ ਜਾਂਦੀਆਂ ਸੀ ਉੱਥੇ ਵੀ ਜਾਂਚ ਜਿਹੜੀ ਆ ਚੱਲ ਰਹੀ ਆ ਤੇ ਜਿਸ ਮੈਡੀਕਲ ਸਟੋਰਾਂ ਦੇ ਉੱਪਰ ਇਹ ਦਵਾਈ ਨੂੰ ਵੇਚਿਆ ਜਾ ਰਿਹਾ ਸੀ ਇਹਨਾਂ ਇਸ ਗਿਰੋਹ ਦੇ ਵੱਲੋਂ, ਉਹਨਾਂ ਦੀ ਵੀ ਜਾਂਚ ਪੜਤਾਲ ਜਿਹੜੀ ਹੈਗੀ ਆ ਉਹ ਅੱਗੇ ਚੱਲ ਰਹੀ ਆ। ਜਾਂਚ ਪੜਤਾਲ ਦੇ ਦੌਰਾਨ ਪਤਾ ਇਹ ਵੀ ਲੱਗਿਆ ਕਿ ਆਰੋਪੀ ਆਪਣਾ ਇਹ ਨਕਲੀ ਦਵਾਈਆਂ ਦਾ ਧੰਦਾ ਵਿਦੇਸ਼ਾਂ ਤੱਕ ਪਹੁੰਚਾਉਣ ਦੇ ਤਾਕ ਦੇ ਵਿੱਚ ਸਨ ਤੇ ਉਹ ਕਈ ਕਾਲ ਸੈਂਟਰਾਂ ਦੇ ਨਾਲ ਸੰਪਰਕ ਦੇ ਵਿੱਚ ਸਨ ਤਾਂ ਜੋ ਇਹ ਨਕਲੀ ਦਵਾਈਆਂ ਦਾ ਧੰਦਾ ਜਿਹੜਾ ਸਿਰਫ ਆਪਣੇ ਦੇਸ਼ ਦੇ ਵਿੱਚ ਹੀ ਨਹੀਂ ਸਗੋਂ ਵਿਦੇਸ਼ ਤੱਕ ਵੀ ਜਿਹੜਾ ਪਹੁੰਚਾਇਆ ਜਾ ਸਕੇ। ਪਰ ਇਸ ਤੋਂ ਪਹਿਲਾਂ ਹੀ ਉਹ ਪੁਲਿਸ ਦੇ ਹੱਥੇ ਚੜ੍ਹ ਗਏ ਤੇ ਇਸ ਗਿਰੋਹ ਦਾ ਪਰਦਾਫਾਸ਼ ਹੋ ਗਿਆ ਜੋ LIV 52 DS ਦੇ ਨਾਮ ਦੇ ਉੱਪਰ ਨਕਲੀ ਦਵਾਈਆਂ ਜਿਹੜੀਆਂ ਉਹ ਬਣਾ ਰਿਹਾ ਸੀ। ਇਸ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।